ਉਹਨਾਂ ਨਾਲ ਜਾ ਕੇ
ਦਸ ਵੀਹ ਬੰਦੇ ਉਹਨਾਂ ਨੂੰ ਮਿਲੋ, ਮਿਲ ਕੇ ਉਸ ਤੋਂ ਬਾਅਦ ਉਹਨਾਂ ਨਾਲ ਸਾਰੀ ਹਕੀਕਤ ਆਪਾਂ ਦੱਸਾਂਗੇ, ਫਿਰ ਆਪਾਂ
ਪਹਿਲਾਂ
ਧਰਨੇ,
ਧਰਨਾ ਧਰਾਂਗੇ। ਉਹਦੀ ਮੂੰਹ 'ਚ ਉਹਦੀ ਜ਼ੁਬਾਨੀ ਸੁਣ ਕੇ ਉਹ ਕਹਿੰਦਾ ਕੀ ਆ।
ਹਾਂ, ਧਰਨੇ ਦੀ ਗੱਲ ਤਾਂ ਬਾਅਦ ਦੀ ਹੈ, ਪਹਿਲਾਂ ਉਹਨੂੰ ਡਾਇਰੈਕਟ ਮਿਲੋ।
ਆਪਾਂ ਨੂੰ ਕੇਸ ਗੱਲ
ਇਨਸਾਫ ਵੱਲ ਜਾ ਰਿਹਾ ਜਾਂ ਦੂਜੇ ਪਾਸੇ ਜਾ ਰਿਹਾ ਜੀ?
ਆਪਣਾ ਆਪਣਾ ਜਿਹੜਾ ਪੱਖ ਹੈ ਉਹਨਾਂ ਕੋਲ ਹੀ ਰੱਖਿਆ ਜਾ ਰਿਹਾ, ਆਪਣਾ ਪੱਖ ਸੱਚ ਕੇ ਆਵਾਰਾ ਫਿਰੀ ਜਾਂਦੇ ਨੇ, ਮਤਲਬ ਜ਼ਮਾਨਤਾਂ ਕਰਾਉਂਦੇ ਫਿਰ ਰਹੇ ਨੇ ਜਿਹੜੇ ਉਹਨਾਂ ਦੀ ਪੱਖ 'ਚ ਲੋਕ ਜਿਹੜੇ ਹੈਗੇ ਨੇ ਉਹ ਦੱਸਦੇ ਨੇ ਉਹਦੇ ਬਾਰੇ ਕਿ ਇਹ ਬੰਦੇ ਸਹੀ ਸੀ, ਜਿਹੜਾ ਮਰ ਗਿਆ ਬੰਦਾ ਉਹ ਗਲਤ ਸੀ।
ਉਹਨਾਂ ਕੋਲ ਜੀ ਸਿਰਫ ਇਹ ਗੱਲ ਹੋਈ ਹੈ ਜੀ ਵੀ ਉਹਦਾ ਕਿਸੇ ਹੋਰ ਨੇ ਇਧਰੋਂ ਉਧਰੋਂ ਕਰਕੇ ਉਹ ਮਾਰਿਆ, ਐ ਕਰਿਆ ਹੋਇਆ, ਐ ਕਰਿਆ
ਆਪਾਂ ਦੱਸਾਂਗੇ ਆਪਣੇ ਮੂੰਹ ਜ਼ਬਾਨੀ ਕੀ ਆ, ਗੱਲ ਹੀ ਨਹੀਂ ਪਹੁੰਚੀ।
ਸੱਚੀ ਗੱਲ ਹੈ ਵੀ ਉਹਨਾਂ ਕੋਲ ਆਪਣੀ ਗੱਲ ਹੀ ਨਹੀਂ ਪਹੁੰਚੀ ਹੋਈ ਅੱਗੇ। ਹੋ ਸਕਦਾ
ਆਪਣੀ ਗੱਲ ਹੀ ਨਹੀਂ ਪਹੁੰਚੀ, ਨੈਗੇਟਿਵ ਆਪਣਾ ਹੀ ਫੈਲਾ ਰਹੇ ਹੋ।
ਯੈਸ, ਆਪਾਂ ਹੀ ਨੈਗੇਟਿਵ ਥਾਟ ਲਈ ਬੈਠੇ ਆਪਣੇ ਦਿਮਾਗ ਦੇ ਵਿੱਚ, ਆਪਾਂ ਕੁਝ ਨਹੀਂ ਕਰ ਸਕਦੇ।
ਫਿਰ ਉਹ ਆਪਾਂ ਨੂੰ ਹਾਵੀ ਆਪਾਂ ਨੂੰ ਹੀ ਕਰ ਰਹੇ ਨੇ ਨਾ ਜੀ, ਆਪਣੇ ਤੇ ਦਬਾਅ ਪ੍ਰੈਸ਼ਰ ਆਪਣੇ ਤੇ ਹੀ ਪਾ ਰਹੇ ਨੇ ਜੀ ਉਹ।
ਆਪਾਂ ਹੈਰਾਨ।
ਆਪਣੇ ਨੂੰ ਨੈਗੇਟਿਵ ਕਰਕੇ ਉਹ ਦਬਾਅ ਬਣਾ ਰਹੇ ਨੇ।
ਪਹਿਲਾਂ ਤਾਂ ਐ ਪਤਾ ਕਰੋ ਜੀ, ਪਹਿਲਾਂ ਤਾਂ ਸੰਗਰੂਰ ਤੋਂ
ਪਹਿਲਾਂ ਸੰਗਰੂਰ ਕਰੋ ਬਈ ਉਹਨਾਂ ਨੂੰ ਕਿੱਥੇ ਮਿਲਣਾ ਕਰਨਾ, ਉਹਨਾਂ ਨੂੰ ਦੇ ਟਾਈਮ ਦਿਓ ਜੀ। ਅਸੀਂ ਮਿਲਣਾ।
ਉਹਨਾਂ ਨੂੰ ਪੁਲਿਸ ਨੇ ਅਰੈਸਟ ਨਹੀਂ ਕਰਨੀ ਤਾਂ ਦੁਬਾਰਾ
ਕੋਈ ਬਹਿ ਜਾਗੀ, ਬਹਿ ਜਾਗੀ, ਅੱਗੇ ਬਹਿ ਜਾ।
ਅੱਗੇ ਬੈਠ।
ਕਹਿੰਦਾ ਜੀ ਇੱਕ ਬੰਦਾ ਬੈਟ ਲੈ ਲਓ ਤੁਹਾਡੇ ਚੋਂ।
ਤੋਂ ਧਰਮਵੀਰ ਦੀ ਸਿਸਟਰ, ਧਰਮਵੀਰ ਮੇਰਾ ਛੋਟਾ ਵੀਰ ਸੀ ਜੋ ਸਾਡੇ ਨਾਲ ਬੜੀ ਹੀ ਮੰਦਭਾਗੀ ਭਾਵਨਾ ਵਰਤੀ। ਅਸੀਂ ਚਾਹੁੰਦੇ ਹਾਂ ਭਗਵੰਤ ਮਾਨ ਨੂੰ, ਮੈਂ ਚਾਹੁੰਦੀ ਹਾਂ ਭਗਵੰਤ ਮਾਨ ਨੂੰ ਕਿ ਸਾਨੂੰ ਇਨਸਾਫ ਮਿਲਣਾ ਚਾਹੁੰਦਾ ਚਾਹੁੰਦਾ ਤੇ ਸਾਨੂੰ ਉਹ ਦੋਸ਼ੀ ਅੱਜ ਜਿਹੜੇ ਖੁੱਲੇ ਘੁੰਮ ਰਹੇ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸ- ਉਹਨਾਂ ਨੂੰ ਰਿਮਾਂਡ ਤੇ ਲੈ ਕੇ ਕੱਲੀ ਕੱਲੀ ਗੱਲ ਉਹਨਾਂ ਤੋਂ ਪੁੱਛੀ ਜਾਵੇ ਕਿ ਸਾਡੇ ਭਰਾ ਨੇ ਇਹ ਸਭ ਕੁਝ ਕਰਨ ਤੇ ਮਜਬੂਰ ਜੋ ਹੋਇਆ ਉਹਨਾਂ ਨੇ ਕੀਤਾ। ਸਾਡੇ ਭਰਾ ਨੇ ਸੁਸਾਈਡ ਨਹੀਂ ਕੀਤਾ, ਸਾਡੇ ਭਰਾ ਦਾ ਕਤਲ ਕੀਤਾ ਗਿਆ, ਉਹਨੂੰ ਮਾਰਿਆ ਗਿਆ, ਉਹਨੂੰ ਟੌਰਚਰ ਕਰਕੇ ਜਥੇਬੰਦੀਆਂ ਜਿਹੜੀ ਕਿਸਾਨੀ ਜਥੇਬੰਦੀਆਂ ਨੇ ਉਹਨਾਂ ਨੇ ਨਾਲ ਉਹਨਾਂ ਦੇ ਨਾਲ ਮਿਲ ਕੇ ਉਹਨੂੰ ਟੌਰਚਰ ਕੀਤਾ। ਉਹ ਇੱਕ ਭੋਲਾ ਭਾਲਾ ਇਨਸਾਨ ਸੀ, ਸਮਾਜ ਸੇਵਕ ਸੀਗਾ, ਜਿਹਨੇ ਲੋਕਾਂ ਦਾ ਇੰਨਾ ਭਲਾ ਕਰਦੇ ਹੋਏ ਉਹ ਇੱਕ ਬੇਇੱਜ਼ਤੀ ਬਰਦਾਸ਼ਤ ਨਾ ਕਰਦੇ ਹੋਏ ਆਪਣੀ ਜਾਨ ਕੁਰਬਾਨ ਕਰ ਗਿਆ। ਤੇ ਮੇਰਾ ਪੂਰੇ ਸਮਾਜ ਨੂੰ ਇਹ ਮੈਸੇਜ ਹੈ ਕਿ ਇਸ ਜਿਹੜਾ ਇਹ ਕੰਮ ਹੋ ਰਹੇ ਨੇ ਆਪਣੇ ਸਮਾਜ ਦੇ ਅੰਦਰ, ਅੱਜ ਮੈਂ ਚਾਹੁੰਦੀ ਹਾਂ ਕਿ ਅਗਰ ਆਪਾਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਾਂਗੇ ਤਾਂ ਆਪਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਭਗਵੰਤ ਮਾਨ ਜੀ ਨੂੰ ਮੈਂ ਇੱਕ ਰਿਕੁਐਸਟ ਕਰਨਾ ਚਾਹਾਂਗੀ। ਮੈਂ ਪਿੰਡ ਸੁਨਾਮ ਤੋਂ ਹਾਂ, ਸ਼ਹੀਦ ਊਧਮ ਸਿੰਘ ਜੀ ਦਾ ਪਿੰਡ, ਜਿਨ੍ਹਾਂ ਨੇ ਜਨਰਲ ਡਾਇਰ ਨੂੰ ਜਾ ਕੇ ਇੰਗਲੈਂਡ ਦੇ ਵਿੱਚ ਮਾਰਿਆ ਸੀ। ਕਿਉਂ ਮਾਰਿਆ ਸੀ ਪਤਾ ਭਗਵੰਤ ਮਾਨ ਜੀ ਤੁਹਾਨੂੰ? ਉਹਨਾਂ ਦੇ ਨਾਲ ਵੀ ਗਰੀਬ ਬੱਚਿਆਂ ਦਾ ਉੱਥੇ ਜਿਹੜਾ ਕਾਂਡ ਹੋਇਆ ਸੀ ਜਲਿਆਂ ਵਾਲੇ ਬਾਗ 'ਚ, ਉਹਨਾਂ ਨੇ ਇੱਕ ਸ਼ਪਥ ਲਿੱਤੀ ਸੀ ਕਿ ਮੈਂ ਇਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਕੇ ਰਵਾਂਗਾ। ਉਹਨਾਂ ਨੇ ਇੰਨੇ ਸਾਲ ਪ੍ਰੀਖਿਆ ਲੈਣ ਤੋਂ ਬਾਵਜੂਦ ਵੀ ਮਿਹਨਤ ਕਰਕੇ ਉੱਥੇ ਜਾ ਕੇ ਬੰਦੇ ਨੂੰ ਮਾਰਿਆ, ਤੁਸੀਂ ਇੱਥੇ ਦੋਸ਼ੀਆਂ ਨੂੰ ਨਹੀਂ ਫੜ ਸਕਦੇ? ਸਾਡੇ ਬੱਚੇ ਦਿਨ ਬਰ ਦਿਨ ਮਰਨ ਮਰੇ ਜਾ ਰਹੇ ਨੇ। ਇੱਕ ਟੀਚਰ ਜਿਸ ਨੂੰ ਗੁਰੂ ਦਾ ਦਰਜਾ ਜਿੱਤ- ਦਿੱਤਾ ਜਾਂਦਾ ਹੈ, ਜਿਸ ਨੂੰ ਮਾਂ-ਬਾਪ ਜਿਸ ਤੇ ਵਿਸ਼ਵਾਸ ਕਰਕੇ ਬੱਚੇ ਨੂੰ ਆਪਣੇ ਸਕੂਲਾਂ 'ਚ ਛੱਡ ਕੇ ਜਾਂਦੇ ਆ, ਉਸ ਗੁਰੂ ਦੀ ਹੱਤਿਆ ਕੀਤੀ ਗਈ। ਮੈਨੂੰ ਇਨਸਾਫ ਚਾਹੀਦਾ। ਨਹੀਂ ਅਸੀਂ ਸਾਰਾ ਪੂਰਾ ਗਰੁੱਪ, ਪੂਰੀ ਮੂਣਕ ਸੁ- ਸੈਣੀ ਸਮਾਜ ਜਿੰਨਾ ਵੀ ਹੈਗਾ, ਮੇਰਾ ਭਰਾ ਅ, ਮ, ਮੇਰਾ ਭਰਾ ਆਪਣਾ ਮਹਾਵੀਰ ਸੈਣੀ ਜੀ, ਇਹਨਾਂ ਦੇ ਨਾਲ ਮਿਲ ਕੇ ਅਸੀਂ ਧਰਨਾ ਧਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਡੇ ਭਰਾ ਨੇ ਜਿਹੜੀਆਂ ਗੱਲਾਂ ਦੱਸੀਆਂ ਵੀਡੀਓ ਦੇ ਵਿੱਚ, ਉਹ ਸਾਰੀ ਸੱਚਾਈ ਆ। ਉਹ ਇੱਕ ਦੁਖੀ ਹੋਏ ਨੇ, ਉਸਨੇ ਸਾਰੇ ਆਪਣੇ ਦਿਲ ਦੀਆਂ ਗੱਲਾਂ ਬਿਆਨ ਕੀਤੀਆਂ। ਅਸੀਂ ਹੁਣ ਸਾਰੇ ਇਕੱਲਾ ਇਕੱਲਾ ਬੱਚਾ ਬੱਚਾ ਅਸੀਂ ਧਰਮਵੀਰ ਬਣ ਕੇ ਇਨਸਾਫ ਚਾਹੁੰਦੇ ਆ। ਸਾਨੂੰ ਇਨਸਾਫ ਚਾਹੀਦਾ। ਅ, ਮੈਂ ਭਗਵੰਤ ਮਾਨ ਜੀ ਨੂੰ ਇੱਕੋ ਹੀ ਬੇਨਤੀ ਕਰਦੀ ਆ ਕਿ ਸਾਨੂੰ ਇਨਸਾਫ ਚਾਹੀਦਾ। ਦੋਸ਼ੀਆਂ ਨੂੰ ਅੰਦਰ ਕਰਾ ਕੇ ਅਸੀਂ ਸਾਡੇ ਬ- ਭਾਈ ਨੂੰ ਉਦੋਂ ਹੀ ਆਤਮਾ ਨੂੰ ਸ਼ਾਂਤੀ ਮਿਲੇਗੀ ਜਦੋਂ ਦੋਸ਼ੀਆਂ ਨੂੰ ਸਜ਼ਾ ਮਿਲੇਗੀ। ਤੇ ਮੈਂ ਇਹ ਚਾਹੁੰਦੀ ਹਾਂ ਕਿ ਭਗਵੰਤ ਮਾਨ ਜੀ, ਅੱਜ ਸਾਨੂੰ ਉਦੋਂ ਖੁਸ਼ੀ ਹੋਈ ਸੀ ਜਦੋਂ ਤੁਸੀਂ ਇਸ ਕੁਰਸੀ 'ਤੇ ਵਿਰਾਜੇ ਸੀ, ਤੇ ਸਾਨੂੰ ਅੱਜ ਬੜਾ ਦੁੱਖ ਹੋ ਰਿਹਾ ਤੁਹਾਡੇ ਆਣ ਕਰਕੇ ਅੱਜ ਇੰਨਾ ਬੜਾ ਕਾਂਡ ਆਪਣੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਤੁਸੀਂ ਬਿਲਕੁਲ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਹੇ। ਮੈਨੂੰ ਨਹੀਂ ਪਤਾ ਸੱਚ ਕੀ ਹੈ, ਝੂਠ ਕੀ ਹੈ, ਮੈਂ ਸਿਰਫ ਇਹ ਜਾਣਦੀ ਹਾਂ ਅਸੀਂ ਸੁਨਾਮ ਦੇ ਅੰਦਰ ਤੁਹਾਡੀ ਪੂਰੀ ਫੈਮਿਲੀ ਨੂੰ ਬੁਲਾ ਕੇ ਰਾਮਲੀਲਾ ਦੇ ਅੰਦਰ ਤੁਹਾਡੇ ਕੋਲ ਰੀਬਨ ਕਟਵਾਉਂਦੇ ਹੁੰਦੇ ਸੀ ਤੇ ਸੋਚਦੇ ਹੁੰਦੇ ਕਿ ਸਾਡੇ ਪੰਜਾਬ ਦਾ ਸੀਐਮ ਬਣ ਕੇ ਆਏ। ਅੱਜ ਸਾਨੂੰ ਮੈਨੂੰ ਬਹੁਤ ਵੱਡੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅੱਜ ਮੈਂ ਆਪਣਾ ਭਾਈ ਗਵਾ ਚੁੱਕੀ ਹਾਂ। ਠੀਕ ਹੈ, ਇਹ ਨਾ ਹੋਵੇ ਹੋਰ ਵੀ ਮੇਰੇ ਬਹੁਤ ਵੱਡੇ ਵੀਰ ਜਿਹੜੇ ਉਹ ਵੀ ਐਸੀ ਗੱਲਾਂ ਦਾ ਸ਼ਿਕਾਰ ਹੋਣ। ਐਸੇ ਦੋਸ਼ੀ ਜਿਹੜੇ ਖੁੱਲੇ ਘੁੰਮ ਰਹੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਸਜ਼ਾ ਮਿਲੇ। ਸੋ ਕਹਿਣਾ ਬਣਦਾ ਹੈ। ਤਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੀ ਇਸ ਗੱਲ ਤੇ ਗੌਰ ਕਰਕੇ ਸੁਣਵਾਈ ਕਰੋ, ਸਾਨੂੰ ਇਨਸਾਫ ਦਿਲਾਓ। ਸਾਡੀ ਜਿੰਨੀ ਵੀ ਕਾਂਡ ਦੀ ਇਨਵੈਸਟੀਗੇਸ਼ਨ ਹੈ ਸਾਰੀ ਇਹ ਅਸੀਂ ਕਰਵਾਉਣਾ ਚਾਹੁੰਦੇ ਹਾਂ, ਤਾਂ ਪਲੀਜ਼ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੈ ਹਿੰਦ।
ਸੰਬੰਧ ਤੁਸੀਂ ਮੀਟਿੰਗ ਕੀਤੀ ਗਈ ਹੈ?
ਅਸੀਂ ਅੱਜ ਮੂਣਕ ਆਲ ਬਰਾਦਰੀ ਦੀ ਮੀਟਿੰਗ ਕੀਤੀ ਹੈ ਜੀ, ਔਰ ਆਲ ਬਰਾਦਰੀ ਸਾਡੇ ਨਾਲ ਖੜੀ ਹੈ ਜੀ। ਅੱਜ ਮੂਣਕ ਅਸੀਂ ਇਹ ਮਸਲੇ 'ਚ ਕਰਿਆ ਜੀ। ਮੈਂ ਧਰਮਵੀਰ ਦਾ ਭਰਾ ਮਹਾਵੀਰ ਬੋਲ ਰਿਹਾ ਜੀ, ਪਿੰਡ ਭੁੱਲਣਾ ਮੇਰਾ। ਤੇ ਸਾਡੀ ਇੱਕ ਮਹੀਨੇ ਤੋਂ ਵੀ ਉੱਤੇ ਦੋ ਦਿਨ ਹੋ ਗਏ ਜੀ। ਮੇਰੇ ਭਰਾ ਤਿੰਨ ਤਾਰੀਖ ਨੂੰ ਐਕਸਪਾਇਰ ਹੋਏ ਸੀ ਉਹ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਜੀ। ਪੰਜ ਜਿਹੜੇ ਮੁਜਰਮ ਸੀਗੇ, ਉਹਨਾਂ ਦੀ ਕੋਈ ਉਹ ਨਹੀਂ ਹੋਈ, ਗ੍ਰਿਫਤਾਰੀ ਨਹੀਂ ਹੋਈ ਜੀ। ਕੋਈ ਉਹਨਾਂ ਦਾ ਪਰਿਵਾਰ ਮੈਂਬਰ, ਕੋਈ ਹੋਰ ਕੁਝ ਵੀ ਨਹੀਂ। ਸਾਡਾ ਹੀ ਬੇਵਕੂਫ ਬਣਾਏ ਗਏ ਜੀ ਉਹ ਵੀ ਇਹ ਇਹ ਤਾਂ ਡਿਪਰੈਸ਼ਨ 'ਚ ਸੀਗਾ ਜੀ, ਇਹ ਸੀਗਾ, ਉਹ ਸੀਗਾ, ਇਹ ਉਗਰਾਹਾਂ ਜਥੇਬੰਦੀ ਹੈ ਜੀ, ਇਹ ਸਾਡੇ ਖਿਲਾਫ ਖੜ ਗਈ ਜੀ। ਅੱਜ ਅਸੀਂ ਸਲਾਹ ਮਸ਼ਵਰਾ ਕਰਿਆ ਵੀ ਅਸੀਂ ਸੀਐਮ ਦੇ ਪਹੁੰਚੀਏ, ਉੱਥੇ ਆਪਾਂ ਧਰਨਾ ਧੁਰਨਾ ਦਈਏ। ਆਪਣੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਬੰਦੇ ਨੂੰ ਬੇਲ ਕਰਾ ਗਏ ਜੀ, ਇੱਕ ਬੰਦੇ ਉਹ ਜ਼ਮਾਨਤ ਕਰਾ ਗਿਆ ਤੇ ਤਿੰਨਾਂ ਦੀ ਹੋਰ ਚੰਡੀਗੜ੍ਹ ਲਾ ਰੱਖੀ ਹੈ ਹਾਈ ਕੋਰਟ ਜੀ, ਔਰ ਹੌਲੀ ਹੌਲੀ ਉਹਨਾਂ ਦੀ ਵੀ ਹੋ ਜਾਣੀ ਹੈ ਜੀ। ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਸਰਕਾਰ ਅੱਗੇ ਬੇਨਤੀ ਕਰਨ ਕਰਾਂਗੇ ਜ਼ਰੂਰ ਜੀ, ਔਰ ਜੇ ਸਰਕਾਰ ਸੀਐਮ ਭਗਵੰਤ ਮਾਨ ਸਾਡੀ ਨਹੀਂ ਸੁਣਦਾ ਜੀ, ਫਿਰ ਅਸੀਂ ਧਰਨੇ ਦੀ ਤਰਫ ਜਾਵਾਂਗੇ।
ਧਰਨਾ ਕਿੱਥੇ ਲਾਉਂਗੇ ਜੀ?
ਧਰਨਾ ਸੰਗਰੂਰ ਲਾਵਾਂਗੇ ਜੀ, ਆਪਣਾ ਸੀਐਮ ਦੀ ਕੋਠੀ ਅੱਗੇ ਲਾਵਾਂਗੇ, ਸੀਐਮ ਹਾਊਸ ਚ ਲਾਵਾਂਗੇ ਜੀ ਸੰਗਰੂਰ ਜੀ।
ਕਦੋਂ ਤੁਹਾਡਾ ਮਿਲਣ ਦਾ ਸੀਐਮ ਦਾ ਟਾਈਮ?
ਬਸ ਇੱਕ ਅੱਧੇ ਦਿਨ 'ਚ ਅਸੀਂ ਮੀਟਿੰਗ ਤੇ ਟਾਈਮ ਰੱਖ ਰਹੇ ਹਾਂ ਜੀ, ਦੇਖਦੇ ਹਾਂ ਕਿ ਕਿੰਨਾ ਕੁ ਟਾਈਮ ਕਦੋਂ ਦ- ਦਿੰਦੇ ਨੇ ਉਹ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਮਿਲ ਕੇ ਫਿਰ ਅਸੀਂ ਦੇਖਦੇ ਹਾਂ।